ਬਸ ਮੱਕੀ ਨਾਮ ਹੈ ਤੇ ਕੀ ਗੱਲ ਹੋਈਏ ਮੇਰੇ ਭਰਾ ਦਾ ਨਾਮ ਅਮਰਪ੍ਰੀਤ ਸਿੰਘ ਮੋਹਨੂ ਕਟੇਰੀ ਵਿੱਚ ਬੈਠਦਾ ਉਹ ਵਕੀਲ ਹੈ 15 ਸਾਲ ਹੋ ਗਏ ਉਹਨੂੰ ਕਟੇਰੀ ਵਿੱਚ ਬੈਠਦੇ ਹੋਏ ਉਹ ਸਵੇਰੇ 9 ਵਜੇ ਕਟੇਰੀ ਵਿੱਚ ਚਲਾ ਜਾਂਦਾ ਉਹਦੀ ਘਰ ਵਾਲੇ ਪਿੱਛੇ ਮਿੰਦਰਪਾਲਾ کلب ਵਿੱਚ ਜਿਹੜਾ ਲੱਗਿਆ ਪਿਆ ਮੈਨੇਜਰ ਸੀ ਪਹਿਲਾਂ ਰਿਟਾਇਰ ਹੋ ਗਿਆ ਹੁਣ ਪਤਾ ਨਹੀਂ ਉਹ ਕਿਸ ਪੋਸਟ ਤੇ ਆ ਵਿਛਾਲ ਮੇਰਾ ਜੀਜਾ ਲੱਗਦਾ ਸੀ ਉਹਨੇ ਆ ਕੇ ਮੇਰੇ ਭਰਾ ਦਾ ਘਰ ਪੜਦਾ ਉਹ ਜਾਂਦਾ ਸੀ ਕਟੇਰੀ ਵਿੱਚ ਪਿੱਛੇ ਆ ਕੇ ਦੀ ਜਨਾਨੀ ਨਾਲ ਰੰਗ ਰੱਲੀਆਂ ਮਨਾਉਂਦਾ ਸੀ ਮੇਰੀ ਭਾਬੀ ਨਾਲ ਰੱਲੀ ਪਈ ਸੀ ਦੋਨਾਂ ਨੇ ਰਲ ਕੇ ਉਹਨੂੰ ਮਾਰਿਆ ਪਹਿਲਾਂ ਫਿਰ ਮੈਨੂੰ ਫੋਨ ਕਰਿਆ ਮਾਰ ਮੂੜ ਕੇ ਮੈਨੂੰ ਕਹਿੰਦੇ ਰਾਹ ਹਸਪੀਟਲ ਵਿੱਚ ਆ ਜਾਓ ਤੁਹਾਡਾ ਭਰਾ ਕਹਿੰਦਾ ਫੈ ਦੀਵਾਨ ਤੋਂ ਗਿਰ ਗਿਆ ਤੇ 6:00 ਵਜੇ ਆ ਫਿਰ ਮੈਂ ਫੋਨ ਕੱਟਣ ਲੱਗੀ ਮੈਨੂੰ ਕਹਿੰਦੇ ਉਹ ਸੀਰੀਅਸ ਹੈ ਦੀਵਾਨ ਤੋਂ 6:00 ਵਜੇ ਸੀਰੀਅਸ ਹੋ ਗਿਆ ਜਾਂਦਾ ਹਸਪੀਟਲ ਵਿੱਚ ਗਈ ਨਾਲ ਦੀ ਨਾਲ ਫੋਨ ਕਰਤਾ ਕਹਿੰਦੇ ਉਹ ਤਾਂ ਘਰ ਆ ਗਿਆ ਘਰ ਆ ਕੇ ਜਦ ਦੇਖਿਆ ਤਾਂ ਜਾਨਵਰ ਵਾਂਗੂ نیچے ਪਾ ਰੱਖਿਆ ਜਿਵੇਂ ਜਾਨਵਰ ਗੇਰਾ ਉਹਦਾ ਕੋਈ ਚੱਦਰ ਨਹੀਂ ਉਹਦੇ ਸਿਰ ਤੇ ਚੱਟਾ ਪੂਰੀ ਵੀਡੀਓ ਸਾਡੇ ਕੋਲ ਹੈਗੀ ਆ ਉਹ ਪਾਣੇ ਦਿਖਾਣੇ ਵਾਸਤੇ ਠੱਠੇ ਦੇ ਚੱਟਾ ਬਾਹਾਂ ਤੇ ਜਿਵੇਂ ਛੈਣੀ ਨਹੀਂ ਦੀ ਹੁੰਦੀ ਛੈਣੀ ਉਹ ਮਾਰ ਕੇ ਖੁੰਡਾ ਕੱਢਿਆ ਉਹਦਾ ਮਾਸਟਰ ਜਰੂਰੀ ਐਨੇ ਮਾਰਿਆ ਨੂੰ ਕਸਾਈਆਂ ਵਾਂਗੂ ਔਰ ਆਪ ਉਹਦੇ ਕੱਖ ਚ ਹੰਜੂਆਂ ਨੂੰ ਕਤਵਾਲੀ 'ਚ ਬਿਠਾ ਕੇ ਲੇਲੀਚੇ ਦਾ ਜੂਸ ਪਲਾਇਆ ਜਾ ਰਿਹਾ ਹੈ। ਦੇਖੋ ਪਰਫੂਨ ਸਾਫ ਕਰਕੇ ਫਿਰ ਡਾਈਆ ਕਹਿੰਦੀ ਆਪਣੇ ਆਪ ਮਰ ਗਿਆ ਆਪਣੇ ਆਪ ਕਿਵੇਂ ਮਰ ਗਿਆ? ਪਹਿਲਾਂ ਕਹਿੰਦੀ ਦੀਵਾਨ ਤੋਂ ਗਿਰ ਕੇ ਮਰਿਆ ਫਿਰ ਮੈਨੂੰ ਕਹਿੰਦੀ ਫਾਂਸੀ ਲਾ ਲਈ ਫਿਰ ਉਹ ਕਹਿੰਦੀ ਪੈਰ ਫਿਸਲ ਕੇ ਗਿਰ ਗਿਆ ਫਿਰ ਉਹਦੀ ਮਾਂ ਕਹਿੰਦੀ ਆ ਕਹਿੰਦੀ ਮੀਆਂ ਬੀਬੀ ਆਪਸ ਚ ਲੜੇ ਸੀ ਚਾਰ ਵਾਰ ਤਾਂ ਨੇ ਸਟੇਟਮੈਂਟਾਂ ਬਦਲੀਆਂ। ਦੋਸਤੋ ਕਿਹੜਾ ਵਿਸ਼ਵਾਸ ਕਰੇਗਾ ਇਹਦਾ? ਪਤਾ ਨਹੀਂ ਕਿੰਨੇ ਕੱਲ ਰਾਤ ਦੀ ਘਟਨਾ 9 ਵਜੇ ਮੈਨੂੰ ਫੋਨ ਕਰਿਆ ਮਾਰ ਉਹਨਾਂ ਨੇ 7 ਵਜੇ ਤੋਂ ਲੈ ਕੇ ਨੋਵਗਲਦੇਵਿਚਿ ਵਿੱਚ ਦਿੱਤਾ ਸੀ ਨੋਵਸ ਤੋਂ ਪਹਿਲਾਂ ਪਹਿਲਾਂ 7 ਵਜੇ ਚੰਗਾ ਪੱਲਾ ਬਾਹਰ ਆਈਸਕ੍ਰੀਮ ਦੀ ਰੇੜੀ ਤੇ ਖੜਿਆ ਸੀਗਾ ਸਰ 7 ਕਿੱਥੇ ਗਿਆ ਤੇ ਲੱਗੀ ਸੀ ਤੇ ਮੱਛੇ ਦੇ ਉੱਤੇ ਲੱਗੀ ਹੋੜੇ ਉਹ ਮਾਰੀਏ ਤੇਤੀ ਉਹ ਨਹੀਂ ਹੁੰਦੀ ਅਗੇ ਛੇਣੀ ਟਿੱਕਾ ਸਾਫ ਕਰਨ ਵਾਲੀ ਉਹਦੇ ਨਾਲ ਅੰਦਰ ਪੂਜਾ ਕਰ ਰੱਖਿਆ ਸਿੱਖੀ ਚੀਜ ਮਾਰੀ ਹੈ ਕੋਈ ਘਰ ਪਿੱਛੇ ਮਾਰ ਗਿਆ ਬਾਹਾਂ ਤੇ ਮਾਰੀਆਂ ਲੱਗਦਾ ਤੇ ਨੀਲ ਪਾ ਰੱਖਿਆ ਹੋਰ ਦੂਜੇ ਘਰ ਜਿੱਥੇ ਆਪਣੇ ਘਰ ਚ ਰਹਿੰਦਾ ਉਹ ਔਰ ਮੇਕਅਪ ਸਵੈਰੇ ਲਿਪਸਟਿਕ ਲਗਾ ਲੈਂਦੀ ਆ ਘਰ ਪਰ ਆ ਮੇਰਾ ਚਲਾ ਜਾਂਦਾ ਕਿਉਂ ਪਤਾ ਨਹੀਂ ਕਿਨੂੰ ਬਾੜ ਦੀਆ ਕਿਨੂੰ ਕਰਦੀ ਆ ਸਾਨੂੰ ਕੁਝ ਨਹੀਂ ਪਤਾ ਕੈਮਰੇ ਦੇ ਤਾਰਾ ਵੀ ਕੱਟਦੀ ਆ ਉਹਨੇ ਆ ਵੀਡੀਓ ਪੁਲਿਸ ਨੂੰ ਕੜ ਗਿਆ ਰਾਤ ਦੇ 9 ਵਜੇ ਅਸੀਂ ਬੁਲਾ ਰਿਆ 9 ਵਜੇ ਉਹਦੋਂ ਕੋਈ ਐਫ ਆਈ ਆਰ ਨਹੀਂ ਕਰੀ ਅਸੀਂ ਪਹਿਲਾਂ ਕਾਰਵਾਈ ਕਰਾਂਗੇ ਫਿਰ ਕਰਾਂਗੇ ਹੁਣ ਕਹਿੰਦਾ ਉਹ ਸੰਸਕਾਰ ਕਰੋ ਧੱਕੇ ਨਾਲ ਕਹਿ ਰਿਹਾ ਕਿਉਂ ਸੰਸਕਾਰ ਕਰਦੇ ਜਾ ਤੱਕ ਰਿਪੋਰਟ ਨਹੀਂ ਆਈ ਮੇਰੇ ਮਾਪੇ ਆਪ ਨਹੀਂ ਹੈਗੇ ਹੁਣੀ ਮੇਰੇ ਮਾਵਾ ਬਰਿਆ ਦੋਸਤਾਰ ਹੋਇਆ ਅਜੇ ਮੇਰੇ ਮਾਪੇ ਆਪ ਨੂੰ ਮਰੇ ਇੱਕ ਕੱਲਾ ਕੁੰਲਾ ਭਰਾ ਸੀ ਉਹ ਵੀ ਮਾਰਦਾ ਖਾ ਗਈ ਮੇਰੇ ਭਰਾ ਨੂੰ ਦੱਸੋ ਕੱਲੀ ਕੱਲੇ ਮੇਰੇ ਭਰਾ ਨੂੰ ਖਾ ਗਏ ਆ ਕੱਲ ਰੱਖਣੀ ਸੀ ਅਸੀਂ ਤਿਆਰੀਆਂ ਕਰ ਰਹੇ ਸੀ ਰਖੜੇ ਤੇ ਜਾਂਦੇ ਉਹਨੇ ਮਾਰਤਾ ਮਾਰ ਕੇ ਸਿਚਦਾ ਨੀ ਤੇ ਜਮੀਨ 'ਚ ਔਰ ਆਪਾਂ ਚਾਹ ਦੇ ਨਾਲ ਪਈ ਆ ਦੇਖੋ ਆ ਦੇਖੋ ਸਿਰ ਤੇ ਮਾਰ ਰੱਖਿਆ ਕਿਵੇਂ ਤੇ ਚੰਗਾ ਬਲਾ ਜਿੰਦਾ ਜਾਗਦਾ ਫਰੀਜਾ ਵਿੱਚ ਲਗਾਤਾ ਮੇਰਾ ਭਰਾ ਤੇ ਮਾਫ ਕਰਿਆ ਸੀ ਉਹਨੇ ਦੱਸੋ ਸੰਸਕਾਰ ਕਰ ਕੰਦੇ ਸੰਸਕਾਰ ਕਰੋ ਕਾਨੂੰਨ ਨਹੀਂ ਕਾਰਵਾਈ ਕਰੋ ਕਿਉਂ ਕਰੀਏ ਕਾਨੂੰਨੀ ਕਾਰਵਾਈ ਉਹਨੂੰ ਵੀ ਮਾਰਦਾ ਵਾ ਦੱਸੋ ਉਹਨੂੰ ਨਾਲ ਮਾਰ ਕਿੰਨੂੰ ਕਹਾਂ ਮੈਂ ਜਾ ਕੇ ਕਾਨੂੰਨ ਵੀ ਨਹੀਂ ਸੁਣਦਾ ਕੱਲ ਰਾਤ ਦਾ ਮਾਰਿਆ ਵਾ ਸੁਣਦਾ ਨਹੀਂ ਕਿ ਸੁਣਦਾ ਜੇ ਸੁਣਦਾ ਹੁੰਦਾ ਜੋਰੇ ਹੁੰਦਾ ਉਹ ਬੋਡੀ ਮਿਲੀ ਹੈ ਕੀ ਆਵਾਜ਼ਾਂ ਕੀ ਕੰਮ ਹੈ ਦਰਿਆ ਹਾਂਜੀ ਸਾਨੂੰ ਇੱਕ ਇਨਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਏਲੀਸ ਮੋਨੂ ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਮਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨات ਹਾਸਲ ਕੀਤੇ ਗਏ ਤੇ ਜੋ ਕੁਝ ਪਰਿਵਾਰਕ ਮੈਂਬਰ ਸ਼ੰਕਾਾਂ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਫਾਹ ਲਗਾ ਕੇ ਆਪਣੀ ਜੀਵਨ ਲिलाव ਸਮਾਪਤ ਕੀਤੀ ਹੈ ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨات ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਜੀ ਪੋਸਟਮਾਰਟਮ ਕਰਵਾਇਆ ਗਿਆ ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ ਚ ਲਿਆਂਦੀ ਜਾਊਗੀ ਹਾਂਜੀ ਉਹਨਾਂ ਦੇ ਇੱਕ ਫੋਰਹੈਡ ਤੇ ਇੰਜਰੀ ਸੀਗੀ ਉਹ ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਹੈ ਡਾਕਟਰ ਸਾਹਿਬਾਨਾਂ ਨੂੰ ਉਸ ਵੰਦੀ ਤੁਹਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਜਾਂ ਐਂਟੀਮਾਰਟਮ ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ ਸਰ ਹੁਣ ਜਿਹੜਾ ਐਫਐਨ ਦਸਤਖਤ ਕਰੋਗੇ ਫਾਰਮ ਦੇ ਕੇ ਆਪਾਂ ਤੇ ਉੱਪਰ ਕਰੋਗੇ ਕਿਤਨਾ ਕਰੀ ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਊਗੀ ਡਾਕਟਰ ਸਰਵਨਾ ਦੇ ਬੋਰਡ ਵੱਲੋਂ ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲੈਂਦੀ ਜਾਵਾਂਗੇ ਹੁਣ ਡੈਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਡੈਡ ਬੋਡੀ ਹਾਂਜੀ ਪਰਿਵਾਰ ਨੂੰ ਸੌਂਪ ਦਿੱਤੀ ਹੈ ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰ ਹਸਪੀਟਲ ਪਟਿਆਲਾ ਤੋਂ ਆਇਓ ਕੀ ਨਵਰ ਕੀ ਗੱਲ ਹੁੰਦੀ ਹੈ सर मेरा मेरा नाम आरती है मेरे हस्बैंड का नाम हमदीत सिंह है सर गल सर मेरे पति रहते थे बहुत ज़्यादा डिप्रेशन में और वो कहीं टेंशन में रहती थी मेरी जो ननंद है बबली उसके घर वाले जो बिंदा है उन्होंने उन्होंने प्रॉपर्टी को लेकर उनके दिमाग में बहुत टेंशन बिठा रखी थी पहले तो हमारे पहले वाले घर से कब्जा कर लिया सारा कुछ हथिया लिया अभी इस वाले घर को भी हमने लोन ले के पास करवा के पैसे और घर दोबारा बनवाया तब उनके इसमें इस से भी हमें मिलेगा सर अब हमने ना पैसे कब्जा कैसे करके और अब हमें जीने ने दे रही, अब वो बोल रही है कि मैं ये, ये मकान और ये भी मकान मेरा है यहाँ से घर से बाहर निकालूंगी और मेरे पति हमेशा इस में रहते थे हर सबसे बोलते थे वो वो बहुत परेशान थे अंदर, अंदर से बहुत ज्यादा नहीं वो हाथ लगाया है मारी था। तो फ़ोन मारते है थे। रोप्ती वो कह रही थी हम ये वाला मकान हम लेंगे तो मेरे हसबैंड मार नहीं देते इसके टेंशन में आके उन्होंने बहुत ज्यादा ढिल कर रखी थी तो उसका गुस्सा उन्होंने मेरे पे भी तारा है मुझे बहुत मारा है बस सर बहुत बुरा हाल किया उन्होंने रात भी ਗੰਦ ਬਗਾਇਸ ਨਾ ਕਈ ਸਭਾ ਜਿਸਕੇ ਮੇਰੇ ਸੰਬੰਧ ਨਹੀਂ تھے ਉਸसे भी मेरे संबंध जोड जो मेरे मां-बाप क्यों बन गए इतना इतना गंदा लक्षण लगाया